ਅੱਜ ਭਾਰਤ ਦੀ ਕਿਸੇ ਵੀ ਜੇਲ੍ਹ 'ਚ ਕੋਈ ਵੀ ਮਨੁੱਖ ਇਹੋ ਜਿਹਾ ਨਹੀਂ ਜਿਹੜਾ 33 34 ਸਾਲ ਤੋਂ ਜੇਲ੍ਹ 'ਚ ਹੋਵੇ। ਕੋਈ ਵੀ ਇਹੋ ਜਿਹਾ ਮਨੁੱਖ ਨਹੀਂ ਜਿਹੜਾ 20 25 ਸਾਲ ਤੋਂ ਜੇਲ੍ਹ ਜਿਹਨੂੰ ਪਰੋਲ ਨਾ ਮਿਲੇ। ਪਰੋਲ ਹੁੰਦੀ ਹੈ ਜੀ ਛੁੱਟੀ, ਛੁੱਟੀ ਦੋ ਵਾਰੀ ਮਿਲਦੀ। ਪੰਜਾਬ ਦੇ ਇਹ ਹਾਲਾਤ ਨੇ। ਕੋਈ ਵੀ ਪੁਲਿਸ, ਕਿਸੇ ਵੀ ਪੁਲਿਸ ਅਫਸਰ ਨੇ ਆਪਣੀ ਪਿਸਟਲ, ਗਨ ਚੈੱਕ ਕਰਨੀ ਹੋਵੇ ਵੀ ਇਹ ਚੱਲਦੀ ਆ ਕਿ ਨਹੀਂ ਆ, ਇਹ ਠੀਕ ਆ ਕਿ ਨਹੀਂ ਆ, ਉਹਨੂੰ ਕਿਸੇ ਜੰਗਲ 'ਚ ਜਾਣ ਦੀ ਜ਼ਰੂਰਤ ਨਹੀਂ, ਦਰਖਤ ਵਿੱਚ ਜਾਂ ਕਿਸੇ ਜਾਨਵਰ ਤੇ ਗਨ ਗੋਲੀ ਮਾਰਨ ਦੀ ਲੋੜ ਨਹੀਂ। ਕਿਸੇ ਵੀ ਪਿੰਡ 'ਚ ਜਾ ਕੇ ਕਿਸੇ ਵੀ ਨੌਜਵਾਨ ਨੂੰ ਪਿੰਡ ਵਿੱਚੋਂ ਕੱਢ ਕੇ ਉਹ ਆਪਣੀ ਫਾਇਰ ਕਰਕੇ ਰਿਵਾਲਵਰ ਗੋਲੀ ਮਾਰ ਕੇ ਮਾਰ ਕੇ ਚੈੱਕ ਕਰ ਸਕਦਾ। ਇਹ ਹਾਲਾਤ ਬਣੇ ਨੇ, ਜੰਗਲ ਦਾ ਰਾਜ ਆ, ਹਾਹਾਕਾਰ ਮਚ ਗਈ। ਉਦੋਂ ਇਹੋ ਜਿਹਾ ਇੱਥੇ ਆਪਣੀ ਕੁਰਬਾਨੀ ਕਰਤੀ।
ਹੁਣ ਉਹਨਾਂ ਨੇ ਤਾਂ
ਤੇ ਕਿਹੜਾ ਕਾਨੂੰਨ ਕਹਿੰਦਾ ਵੀ 25 25 30 30 ਸਾਲ ਤੋਂ ਬੰਦੇ ਹਨ, ਉਹਨੂੰ ਪਰੋਲ ਨਾ ਮਿਲੇ, ਉਹ ਬਾਹਰ ਆਉਣ ਦੇ ਹੱਕਦਾਰ ਹੀ ਨਾ ਹੋਣ? ਇਸ ਕਰਕੇ ਉਹਨਾਂ ਨੇ ਜੇ ਉਹਨਾਂ ਨੇ ਕੀਤਾ ਉਹਨਾਂ ਨੇ ਕੌਮ ਲਈ, ਉਹਨਾਂ ਨੇ ਆਪਣੀ ਸਜ਼ਾ ਵੀ ਭੁਗਤ ਲਈ। ਇਸ ਕਰਕੇ ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ। ਇਹ ਸਾਡੀਆਂ ਮੰਗਾਂ ਨੇ। ਤੇ ਇਸ ਉਹ ਮੋਰਚਾ ਸਮੱਸਿਆ ਮੀਡੀਏ ਦੀ ਹੈ।
ਸਭ ਤੋਂ ਵੱਡੀ
ਇੱਥੇ ਸਾਡੇ 20 ਦੇ ਕਰੀਬ ਚੈਨਲ ਜਿਹੜੇ ਲਾਈਵ ਕਰਦੇ ਸਾਰੇ ਬੰਦ ਕਰਦੇ। ਦੂਸਰਾ, ਜਦੋਂ ਵੀ ਕੋਈ ਜਥਾ ਆਉਂਦਾ, ਕੋਈ ਮਹਾਂਪੁਰਖ ਸੰਤ ਆਉਂਦੇ ਨੇ, ਉਹਨਾਂ ਨੂੰ ਵੱਡੇ ਅਫਸਰ, ਪੁਲਿਸ ਅਫਸਰ ਡਰਾ ਦਿੰਦੇ ਨੇ, ਉੱਥੇ ਤਾਂ ਲੜਾਈ ਝਗੜਾ ਹੋਵੇਗਾ, ਕਲੇਸ਼ ਪਵੇਗਾ, ਤੂੰ ਉੱਥੇ ਜਾ ਨਾ। ਜੇ ਕੋਈ ਕਿਸਾਨ ਜਥੇਬੰਦੀ ਦਾ ਮੁਖੀ ਆਉਂਦਾ, ਇਹ ਦੁੱਖ ਦੀ ਗੱਲ ਹੈ।
ਉਹਨੂੰ
ਮੈਨੂੰ 20 22 ਮੁਲਕਾਂ ਜਾਣ ਦਾ ਮੌਕਾ ਮਿਲਿਆ, 200 ਦੇ ਕਰੀਬ ਦੁਨੀਆ ਦੇ ਮੁਲਕ ਨੇ। ਭਾਰਤ ਕਿੱਡਾ ਵੱਡਾ, ਪੰਜਾਬ ਵਿੱਚ ਸਿੱਖਾਂ ਦੀ ਮੈਜੋਰਟੀ ਤੇ ਪੰਜਾਬ 'ਚ ਹੀ ਬੇਅਦਬੀ ਹੋ ਰਹੀ, ਕਿੰਨੀ ਦੁਖਦਾਈ।
ਸ਼ਕਤੀ
ਪੂਰਾ ਵਿਸ਼ਵਾਸ ਹੈ ਜੇ ਲੋਕ ਸ਼ਕਤੀ ਇਹ 92 ਲਾਸ਼ਾਂ ਨੂੰ ਬਿਠਾ ਸਕਦੀ ਸੀਟਾਂ ਤੇ, ਲਾ ਵੀ ਸਕਦੀ। ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਲੁੱਟੇ ਗਏ, ਕੁੱਟੇ ਗਏ, ਪੁੱਟੇ ਗਏ, ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਇਲੈਕਸ਼ਨਾਂ ਦੇ ਵਿੱਚ, ਸਾਨੂੰ ਕੋਈ ਨਿਆਂ ਨਹੀਂ ਮਿਲਿਆ, ਚਾਹੇ ਸੈਂਟਰ ਦੀ ਸਰਕਾਰ ਆ, ਜਿੰਨੀਆਂ ਸਰਕਾਰਾਂ ਆਈਆਂ, ਮੈਂ ਕਿਸੇ ਇੱਕ ਨੂੰ ਦੋਸ਼ੀ ਨਹੀਂ ਮੰਨਦਾ, ਸਾਰੀਆਂ ਦਾ।
ਪਾਰਟੀ ਦਾ ਦੋਸ਼ੀ।
ਉਹਨੂੰ ਸਵਾਲ ਪੁੱਛੋ। ਇੱਕ ਸਵਾਲ ਜੇ ਕੌਮੀ ਇਨਸਾਫ ਮੋਰਚੇ ਦੀ ਇਸ ਮੰਗਾਂ ਤੋਂ ਇਲਾਵਾ ਵੀ ਹੈ, ਉਹ ਸਵਾਲ ਪੁੱਛਣ ਵੀ ਸਾਡੇ ਪਿੰਡ ਦਾ ਜਿਹੜਾ ਆਪਣਾ ਸਰਕਾਰੀ ਸਕੂਲ ਕਿਹੋ ਜਿਹਾ, ਉਹਨਾਂ ਕਹਿਣਾ ਬਹੁਤ ਅੱਛਾ ਸਕੂਲ ਆ। ਕਹਿਣਾ ਜੀ ਤੁਹਾਡਾ ਨਿਆਣਾ ਉੱਥੇ ਪੜ੍ਹਦਾ? ਉਹਨੇ ਕਹਿਣਾ ਨਹੀਂ। ਦੂਸਰਾ ਸਵਾਲ ਕਰਨਾ ਕਿ ਜਿਹੜਾ ਸਰਕਾਰੀ ਹਸਪਤਾਲ ਕਿਹੋ ਜਿਹਾ, ਉਹਨੇ ਕਹਿਣਾ ਬੜਾ ਅਪਡੇਟ ਆ ਜੀ, ਡਾਕਟਰ ਬੜੇ ਨੇ, ਕੰਪਿਊਟਰ ਲਾ ਦਿੱਤੇ ਨੇ, ਸਕੈਨ ਮਸ਼ੀਨਾਂ ਲਾ। ਉਹਨੇ ਕਹਿਣਾ ਤੁਸੀਂ ਕਦੀ ਉੱਥੋਂ ਇਲਾਜ ਕਰਾਇਆ? ਤੁਹਾਡੇ ਕਦੀ ਰਿਸ਼ਤੇਦਾਰ ਨੇ ਕਰਾਇਆ?
ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ SAT SAMUNDRO PAAR TV। ਤੇ ਅੱਜ ਅਸੀਂ ਇੱਥੇ ਪੰਜਾਬ ਚੰਡੀਗੜ੍ਹ ਬਾਰਡਰ ਤੇ ਜਿੱਥੇ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਉੱਥੇ ਆਏ ਆ ਤੇ ਅਸੀਂ ਇੱਥੇ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ pal singh france ਜੀ ਉਹਨਾਂ ਨਾਲ ਤੇ ਇਹਨਾਂ ਤੋਂ ਇੱਥੇ ਦੇ ਹਾਲਾਤਾਂ ਬਾਰੇ ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇਹ ਕੌਮੀ ਇਨਸਾਫ ਮੋਰਚਾ ਇੱਥੇ ਕਦੋਂ ਤੋਂ ਹੈ ਤੇ ਅੱਗੇ ਤੱਕ ਕਿੱਥੇ ਤੱਕ ਵਧਣ ਤੱਕ ਦੇ ਅਸਾਰ ਲੱਗਦੇ ਪਏ ਆ ਤੇ ਤੁਸੀਂ ਇੱਥੇ ਕਦੋਂ ਦੇ ਹੋ?
ਮੈਂ ਤਾਂ ਇੱਥੇ ਪਹਿਲੇ ਦਿਨ ਤੋਂ ਹੀ ਹਾਂ ਜੀ। ਇਹ ਮੋਰਚਾ ਲੱਗਾ 7 ਜਨਵਰੀ 2023 ਨੂੰ ਪਿਛਲੇ ਸਾਲ। ਅੱਜ ਤਕਰੀਬਨ 1 ਸਾਲ 3 ਮਹੀਨੇ ਤੇ 10 ਕੁ ਦਿਨ ਦਾ ਸਮਾਂ ਹੋ ਗਿਆ ਹੈ।
ਇਹ ਚਾਰ ਮੰਗਾਂ ਨੂੰ ਮੁੱਖ ਰੱਖ ਕੇ ਮੋਰਚਾ ਲੱਗਾ। ਇੱਕ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਾਰ-ਵਾਰ ਬੇਅਦਬੀ ਹੋ ਰਹੀ, ਤਕਰੀਬਨ 2015 ਤੋਂ ਲੈ ਕੇ ਹੁਣ ਤੱਕ 400 ਤੋਂ ਉੱਤੇ ਮੇਰੀ ਬੇਅਦਬੀ ਹੋ ਚੁੱਕੀ। ਵੀ ਇਸ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਰੋਕੂ ਕਾਨੂੰਨ, ਕੋਈ ਸਖਤ ਸਜ਼ਾ ਹੋਣੀ ਚਾਹੀਦੀ। ਪਹਿਲਾਂ 295 ਧਾਰਾ ਇਹ ਲੱਗਦੀ ਹੈ, ਉਹਦੇ ਵਿੱਚ ਜਿਹੜਾ ਅਕਿਊਜ਼ਡ ਆ, ਜਿਹੜਾ ਦੋਸ਼ੀ ਆ, ਜਿਹੜਾ ਪਾਪੀ ਆ, ਗੁਰੂ ਗ੍ਰੰਥ ਸਾਹਿਬ ਬੇਅਦਬੀ ਕਰਦਾ, ਉਹਦੀ ਜੱਜ ਸੈਸ਼ਨ ਜਦੇ ਜ਼ਮਾਨਤ ਲੈ ਲੈਂਦਾ, 3 ਸਾਲ ਤੋਂ ਵੱਧ ਕੈਦ ਨਹੀਂ। ਤੇ ਜਿਹੜਾ ਉਹ ਬੰਦਾ ਹੁੰਦਾ ਜਿਹੜਾ ਕੇਸ ਉੱਤੇ ਕਰਾਉਂਦਾ ਵਾ, ਜਿਹੜਾ ਐਵੀਡੈਂਸ ਹੁੰਦਾ, ਵਿਟਨੈਸ ਹੁੰਦਾ ਵੀ ਆਹ ਕੰਮ ਇਹਨੇ ਗਲਤ ਕੀਤਾ, ਉਹ ਹਜੇ ਉੱਥੇ ਕਚਹਿਰੀਆਂ 'ਚ ਫਿਰਦਾ ਹੁੰਦਾ। ਜਿਹੜਾ ਦੋਸ਼ੀ ਹੁੰਦਾ, ਪਾਪੀ ਹੁੰਦਾ, ਉਹ ਪਿੰਡ ਵਿੱਚ ਆ ਵੜਦਾ। ਅਸੀਂ ਕਹਿੰਦੇ ਇਹਦੀ ਘੱਟ ਤੋਂ ਘੱਟ ਉਮਰ ਕੈਦ ਚਾਹੀਦੀ ਹੈ। ਇਹ ਤੇ ਇਹਨਾਂ ਉਸ ਬੰਦੇ ਤੇ NSA ਲੱਗਣੀ ਚਾਹੀਦੀ ਹੈ, ਉਸ ਬੰਦੇ ਤੇ UAP ਲੱਗਣੀ ਚਾਹੀਦੀ ਹੈ, ਉਹਦੇ ਬੰਦੇ ਦੇਸ਼ ਧਰੋਹ ਦਾ ਕੇਸ ਲੱਗਣਾ ਚਾਹੀਦਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ, ਕਿਉਂਕਿ ਇਹਦੇ ਨਾਲ ਇੰਨੀ ਕੁੜੱਤਣ ਪੈਦਾ ਹੋਈ, ਇੰਨੀ ਸਮਾਜ ਵਿੱਚ ਅਰਾਜਕਤਾ ਪੈਦਾ ਹੋਈ, ਲੋਕਾਂ ਵਿੱਚ ਲੜਾਈ ਝਗੜੇ ਹੋਏ, ਸੇ ਮੋਰਚੇ ਲੱਗੇ, ਕਲੇਸ਼ ਪਿਆ। ਇੱਕ ਤਾਂ ਇਹ ਹੈ। ਦੂਸਰਾ ਜਿਹੜਾ ਬਹਿਬਲ ਕਲਾਂ ਗੋਲੀ ਕਾਂਡ ਹੋਇਆ ਕੋਟਕਪੂਰੇ ਦੇ ਵਿੱਚ ਵੀ, ਪਹਿਲਾਂ ਗੋਲੀ ਚੱਲੀ ਆ 6 ਵਜੇ ਤੇ 9 ਵਜੇ ਚੱਲੀ ਆ ਬਹਿਬਲ ਕਲਾਂ, 2 ਸਿੰਘ ਸ਼ਹੀਦ ਹੋ ਗਏ। ਉਹਦੇ ਵਿੱਚ ਦੋਸ਼ੀਆਂ ਨੂੰ ਜਿਹੜੀ ਪੇਸ਼ੀ ਹੋਈ ਆ, ਉਹਨਾਂ ਨੂੰ ਜਿਹੜੇ ਉਸ ਸਮੇਂ ਦੇ CM ਸੀ, ਮੁੱਖ ਮੰਤਰੀ, ਡਿਪਟੀ CM ਤੇ ਸੁਮੇਧ ਸੈਣੀ DGP, ਉਹਨਾਂ ਨੂੰ ਨਾਮਜ਼ਦ ਕੀਤਾ ਵਾ ਕਿ ਇਹ ਦੋਸ਼ੀ ਸਨ ਕੋਟਕਪੂਰੇ। ਸਾਡਾ ਮੰਨਣਾ ਵੀ 3 ਘੰਟੇ ਬਾਅਦ ਗੋਲੀ ਕਾਂਡ ਹੁੰਦਾ ਵਾ ਬਹਿਬਲ ਕਲਾਂ, ਉਹੋ ਹੀ ਦੋਸ਼ੀ ਨੇ, ਉਹਨਾਂ ਦੇ ਉੱਤੇ ਕੀ ਇਨਕੁਆਰੀ ਦੀ ਲੋੜ ਆ? ਜਾਂ ਹੁਣ ਜਿਹੜਾ ਆਪਣਾ ਪ੍ਰਦੀਪ ਕਲੇਰ ਹੈ, 164 ਦੇ ਬਿਆਨ ਹੁੰਦੇ, ਜਿਹੜੀ ਭਾਸ਼ਾ 'ਚ ਉਹ ਬੰਦਾ ਜਾਣਦਾ ਉਸ ਭਾਸ਼ਾ ਦੇ ਜੱਜ ਕੋਲ ਪੇਸ਼ ਕੀਤਾ ਜਾਂਦਾ। ਕੋਈ ਪੁਲਿਸ ਅਫਸਰ ਹੁੰਦਾ, ਕੋਈ ਦਬਾਅ ਨਹੀਂ ਹੁੰਦਾ। ਉਹਨੂੰ ਪੁੱਛਿਆ ਜਾਂਦਾ ਕੀ ਕੀ ਹੋਇਆ, ਉਹਨੇ ਫਿਰ ਸਾਰੀ ਲਿਖ ਕੇ ਆਪਣੀ ਭਾਸ਼ਾ, ਜਿਹੜੀ ਉਹ ਭਾਸ਼ਾ ਸਾਈਨ ਕਰਦਾ, ਜੱਜ ਫੇਰ ਪੁੱਛਦਾ ਉਹਨੂੰ ਵੀ ਤੂੰ ਆਪਣੇ ਹੋਸ਼ ਹਵਾਸ ਨਾਲ ਲਿਖ ਰਿਹਾ, ਤੇਰੇ ਤੇ ਕੋਈ ਦਬਾਅ ਨਹੀਂ? ਉਹ ਕਹਿੰਦਾ ਨਹੀਂ। ਉਹਨੇ ਉਹ ਬੰਦਾ ਅੰਦਰ ਆ, ਉਹਨੇ ਦੱਸਿਆ ਸਾਰਾ ਵੀ ਕਿੱਦਾਂ ਉਹ ਜਿਹੜੀ ਹਨੀਪ੍ਰੀਤ ਹੈ, ਕਿੱਦਾਂ ਉਹ ਬਾਬਾ ਵਾ ਜਿਹੜਾ ਪਾਪੀ, ਜਿੱਥੋਂ ਸ਼ੁਰੂ ਹੋਇਆ ਕੰਮ, ਉਹਨੇ ਉਹ ਮੰਨਿਆ ਕੋਰਟ ਦੇ ਵਿੱਚ। ਮੈਂ ਹੈਰਾਨ ਆ, ਹੁਣ ਸਿੱਟ ਦੀ ਕੀ ਲੋੜ ਆ? ਹੁਣ ਉਹ ਦੋਸ਼ੀਆਂ ਨੂੰ ਚੱਕ ਕੇ ਲਿਆਉਣਾ ਚਾਹੀਦਾ ਜਿਹੜਾ ਨੇ ਇੱਥੇ ਇੰਨੀ ਇੰਨੀ ਪਰੇਸ਼ਾਨ ਕੀਤਾ, ਸਾਰਾ ਪੰਜਾਬ ਦੇ ਵਿੱਚ ਹਲਚਲ ਮਚਾਤੀ, ਉਹਨਾਂ ਨੂੰ ਹਜੇ ਤੱਕ ਨਹੀਂ, ਤੇ ਉਹਦੀ ਫੇਰ ਜ਼ਮਾਨਤ ਹੋ ਗਈ। ਇਹ ਕਿੱਡੇ ਦੁੱਖ ਦੀ ਗੱਲ ਹੈ। ਇਹ ਇੱਕ ਤਾਂ ਉਹ ਅਸੀਂ ਨਿਆਂ ਲੈਣ ਲਈ। ਤੀਜਾ, ਜਿਹੜੇ ਬੰਦੀ ਸਿੰਘ ਨੇ ਇੰਨੇ ਇੰਨੇ ਲੰਮੇ ਸਮੇਂ ਤੋਂ, ਸਾਡੀ ਜਾਣਕਾਰੀ ਅਨੁਸਾਰ ਅੱਜ ਭਾਰਤ ਦੀ ਕਿਸੇ ਵੀ ਜੇਲ੍ਹ 'ਚ ਕੋਈ ਵੀ ਮਨੁੱਖ ਇਹੋ ਜਿਹਾ ਨਹੀਂ ਜਿਹੜਾ 33 34 ਸਾਲ ਤੋਂ ਜੇਲ੍ਹ 'ਚ ਹੋਵੇ। ਕੋਈ ਵੀ ਇਹੋ ਜਿਹਾ ਮਨੁੱਖ ਨਹੀਂ ਜਿਹੜਾ 20 25 ਸਾਲ ਤੋਂ ਜੇਲ੍ਹ, ਜਿਹਨੂੰ ਪਰੋਲ ਨਾ ਮਿਲੇ। ਪਰੋਲ ਹੁੰਦੀ ਹੈ ਜੀ ਛੁੱਟੀ, ਛੁੱਟੀ ਦੋ ਵਾਰੀ ਮਿਲਦੀ ਆ, ਕੋਈ ਆਪਣੇ ਘਰ ਬਾਰ ਲਈ ਜਾਂ ਕੋਈ ਮਾਂ ਪਿਓ ਕੋਈ ਢਿੱਲਾ ਮੱਠਾ ਹੈ, ਦੋ ਵਾਰੀ ਉਹਨਾਂ ਨੂੰ। ਕਈ ਇੱਦਾਂ ਦੇ ਪਹਿਲੇ ਸਿੱਖ ਹੀ ਨੇ, 9 ਸਿੱਖਾਂ ਜੋ ਹਜੇ 4-5 ਇੱਦਾਂ ਦੇ ਜਿਹਨੂੰ ਹਜੇ ਤੱਕ ਪਰੋਲ ਹੀ ਨਹੀਂ ਮਿਲੀ। ਜ਼ਮਾਨਤ ਕੀ
ਉਹਨਾਂ ਦੇ ਬਾਰੇ ਦੱਸੋ ਸਰ।
ਉਹ 9 ਸਿੰਘ ਨੇ ਜੀ, 7 ਤਾਂ ਬੇਅੰਤ ਸਿੰਘ ਕਤਲਕਾਂਡ ਦੇ ਵਿੱਚ ਨੇ। ਦੇਖੋ, ਜੇ ਉਸ ਸਮੇਂ ਉਹ ਕੰਮ ਨਾ ਕਰਦੇ, ਮੈਂ ਕੈਨੇਡਾ ਰਹਿੰਦਾ ਜੀ, ਇਹ ਤਕਰੀਬਨ 1992 ਦੀ ਗੱਲ ਹੈ। ਕੈਨੇਡਾ ਦੀ ਪਾਰਲੀਮੈਂਟ ਦੇ ਬਾਹਰ ਪ੍ਰੈਸ ਬਹੁਤ ਆਈ ਹੋਈ ਸੀ ਉਦੋਂ, ਆਹ ਤਾਂ ਸੋਸ਼ਲ ਮੀਡੀਆ ਤਾਂ ਹੈ ਨਹੀਂ ਸੀ। ਉਹ ਕਹਿੰਦੇ ਵੀ ਉਦੋਂ ਪੰਜਾਬ ਦੇ ਵਿੱਚ ਆਉਣ ਜਾਣ ਹੀ ਪਾਬੰਦੀ ਸੀਗੀ, ਪੱਤਰਕਾਰਾਂ ਨੂੰ ਵਿਸ਼ੇਸ਼ ਤੌਰ ਤੇ ਸਰਕਾਰ ਪਰਮਿਸ਼ਨ ਨਹੀਂ ਦਿੰਦੀ। ਉਹ ਕਹਿੰਦੇ ਵੀ ਪੰਜਾਬ ਦੇ ਹਾਲਾਤ ਦੱਸੋ 3 ਮਿੰਟ 'ਚ, ਫਰੈਂਚ ਤੇ ਅੰਗਰੇਜ਼ੀ 'ਚ, ਕਿਉਂਕਿ ਕਿਊਬਿਕ ਸਟੇਟ 'ਚ ਫਰੈਂਚ ਲੈਂਗੁਏਜ ਆ, ਵੈਸੇ ਕੈਨੇਡਾ ਦੀ ਇੰਗਲਿਸ਼ ਆ, ਸੈਕੰਡ ਫਰੈਂਚ ਆ, ਥਰਡ ਹੈਰਾਨਗੀ ਵਾਲੀ ਗੱਲ ਆ ਸਾਡੀ ਪੰਜਾਬੀ ਭਾਸ਼ਾ, ਸਾਨੂੰ ਪਤਾ ਹੀ ਨਹੀਂ ਉੱਥੇ। ਉਹ ਮੈਂ ਕਿਹਾ ਮੈਂ ਤਿੰਨਾਂ ਦੋ 'ਚ ਨਹੀਂ, ਮੈਂ ਤਿੰਨਾਂ 'ਚ ਦੱਸਾਂਗਾ, ਕਿਉਂਕਿ ਮੈਂ ਜਰਮਨ ਵੀ ਸਿੱਖਿਆ। ਮੈਂ ਕਿਹਾ ਮੈਂ ਤਿੰਨਾਂ ਭਾਸ਼ਾ ਦਾ 1.5 ਮਿੰਟ ਲਾਂਗਾ। ਉਹ ਹੈਰਾਨ ਹੋ ਗਏ ਵੀ 1.5 ਮਿੰਟ 'ਚ ਕੀ ਸਥਿਤੀ ਦੱਸ ਦੂ। ਮੈਂ ਕਿਹਾ ਪੰਜਾਬ ਦੇ ਇਹ ਹਾਲਾਤ ਨੇ, ਕੋਈ ਵੀ ਪੁਲਿਸ, ਕਿਸੇ ਵੀ ਪੁਲਿਸ ਅਫਸਰ ਨੇ ਆਪਣੀ ਪਿਸਟਲ ਗਨ ਚੈੱਕ ਕਰਨੀ ਹੋਵੇ ਵੀ ਇਹ ਚੱਲਦੀ ਆ ਕਿ ਨਹੀਂ ਆ, ਇਹ ਠੀਕ ਆ ਕਿ ਨਹੀਂ ਆ, ਉਹਨੂੰ ਕਿਸੇ ਜੰਗਲ 'ਚ ਜਾਣ ਦੀ ਜ਼ਰੂਰਤ ਨਹੀਂ, ਦਰਖਤ ਵਿੱਚ ਜਾਂ ਕਿਸੇ ਜਾਨਵਰ ਤੇ ਗਨ ਗੋਲੀ ਮਾਰਨ ਦੀ ਲੋੜ ਨਹੀਂ। ਕਿਸੇ ਵੀ ਪਿੰਡ 'ਚ ਜਾ ਕੇ ਕਿਸੇ ਵੀ ਨੌਜਵਾਨ ਨੂੰ ਪਿੰਡ ਵਿੱਚੋਂ ਕੱਢ ਕੇ ਉਹ ਆਪਣੀ ਫਾਇਰ ਕਰਕੇ ਰਿਵਾਲਵਰ ਗੋਲੀ ਮਾਰ ਕੇ ਮਾਰ ਕੇ ਚੈੱਕ ਕਰ ਸਕਦਾ। ਇਹ ਹਾਲਾਤ ਬਣੇ ਨੇ, ਜੰਗਲ ਦਾ ਰਾਜ ਆ, ਹਾਹਾਕਾਰ ਮਚ ਗਈ। ਉਦੋਂ ਇਹੋ ਜਿਹਾ ਇੱਥੇ ਹਾਲਾਤ ਸੀਗੇ, ਬਿਆਂਸੋ ਤੇ KPS ਦੀ ਗਿੱਲ ਦੀ ਜੋੜੀ ਨੌਜਵਾਨਾਂ ਨੂੰ ਕੱਢ ਕੱਢ ਘਰਾਂ ਚੋਂ ਮਾਰ ਰਹੀ ਸੀ। ਇਹਨਾਂ ਨੇ ਨੌਜਵਾਨਾਂ ਨੇ, ਇਹ ਸੱਤਾਂ ਜਣਿਆਂ ਨੇ, ਇਹਨਾਂ ਨੇ ਉਸ ਪੁੱਚੜ ਨੂੰ ਮਾਰਿਆ, ਆਪਣੀ ਜਵਾਨੀ ਰੋਲਤੀ ਸਾਡੀ ਤੁਹਾਡੀ ਖਾਤਰ। ਤੇ ਆਹ ਜਿਹੜੇ ਅਸੀਂ ਅੱਜ SYL ਦੀ ਰੌਲੀ ਪਾਉਂਦੇ ਪਾਣੀ ਦੀ, ਇਹਨਾਂ ਨੇ ਉਸ ਸਮੇਂ ਰੁਕਾਵਟ ਬਣਾਈ ਆ, ਸਾਡਾ ਜਿਹੜਾ ਪੰਜਾਬ ਨੂੰ ਉਜਾੜੇ ਤੋਂ ਰੋਕਿਆ। ਹੁਣ ਉਹਨਾਂ ਨੇ ਤਾਂ ਆਪਣੀ ਕੁਰਬਾਨੀ ਕਰਤੀ ਹੈ। ਤੇ ਕਿਹੜਾ ਕਾਨੂੰਨ ਕਹਿੰਦਾ ਵੀ 25 25 30 30 ਸਾਲ ਤੋਂ ਬੰਦੇ ਹਨ, ਉਹਨੂੰ ਪਰੋਲ ਨਾ ਮਿਲੇ, ਉਹ ਬਾਹਰ ਆਉਣ ਦੇ ਹੱਕਦਾਰ ਹੀ ਨਾ ਹੋਣ? ਇਸ ਕਰਕੇ ਉਹਨਾਂ ਨੇ ਜੇ ਉਹਨਾਂ ਨੇ ਕੀਤਾ ਕੀਤਾ ਉਹਨਾਂ ਨੇ ਕੌਮ ਲਈ, ਉਹਨਾਂ ਨੇ ਆਪਣੀ ਸਜ਼ਾ ਵੀ ਭੁਗਤ ਲਈ। ਇਸ ਕਰਕੇ ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ। ਇਹ ਸਾਡੀਆਂ ਮੰਗਾਂ ਨੇ। ਤੇ ਇਸ ਉਹ ਮੋਰਚਾ ਲੱਗਾ ਹੋਇਆ ਜਿੱਥੋਂ ਸਾਡੇ ਜਗਤਾਰ ਸਿੰਘ ਹਵਾਰਾ, ਇਹ ਦੁੱਖ ਦੀ ਗੱਲ ਵੀ ਹੈ, 7-8 ਲੱਖ ਬੰਦੇ ਨੇ ਚੱਬੇ ਦੀ ਧਰਤੀ ਤੇ 10 ਨਵੰਬਰ 2015 ਨੂੰ ਉਹਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਚੁਣਿਆ ਜਥੇਦਾਰ ਸਰਬੱਤ ਖਾਲਸਾ ਨੇ। ਇਹ ਪਹਿਲੀ ਵਾਰੀ ਹੋਇਆ ਇਸ ਜੇਲ੍ਹ ਦੇ ਵਿੱਚ ਬੈਠੇ ਜਥੇ ਨੂੰ ਸਰਬੱਤ ਖਾਲਸਾ ਨੇ ਚੁਣਿਆ ਹੋਵੇ। ਇੱਕ ਪਿੰਡ ਦਾ MLA ਹੋਵੇ ਇਲਾਕੇ ਦਾ, ਉਹਦੀ ਨਿੱਜੀ ਵੋਟ 2000 ਨਹੀਂ ਹੁੰਦੀ, ਜਾਂ ਤਾਂ ਪਾਰਟੀ ਦੀ ਵੋਟ ਹੁੰਦੀ ਜਾਂ ਉਹ ਨਸ਼ੇ ਵੱਢ ਕੇ ਪੈਸੇ ਖਰਚ ਕੇ ਤੇ ਉਹ ਵੋਟਾਂ ਲੈਂਦੇ। ਇਹ ਵੀ ਦੁਖਦਾਇਕ ਆ ਗੱਲ। ਜੇ ਇਸ ਮੁਲਕ 'ਚ, ਜੇ ਇਸ ਸਟੇਟ 'ਚ MLA MP ਦੀ ਟਿਕਟ ਵਿਕੂ 2-3 ਕਰੋੜ ਦੀ, ਜਿੱਥੇ 2-4 ਕਰੋੜ ਇਲੈਕਸ਼ਨ ਲੱਗਿਆ, ਉਸ ਮੁਲਕ ਦੀ ਤਕਦੀਰ ਨਹੀਂ ਬਦਲ ਸਕਦਾ। ਜਿਹੜਾ ਬੰਦਾ ਲਾਵੇਗਾ 2 ਨੰਬਰ ਦੇ ਪੈਸੇ ਲਾਵੇਗਾ, 2 ਨੰਬਰ ਦਾ ਕੰਮ ਤੇ ਉਹ ਪੈਸੇ ਕਮਾਵੇਗਾ। ਇਹ ਸਿੱਧੀ ਗੱਲ। ਉਹ ਬੰਦੇ ਨੂੰ ਉਹ ਸਾਰਾ ਪਿੰਡ ਹੀ ਤੌਲੀਆ ਚੱਕੀ ਫਿਰਦਾ ਵੀ ਆ ਸਾਡੇ MLA ਸਾਹਿਬ ਆਏ ਨੇ। ਬੰਦਾ ਹੈਰਾਨਗੀ ਵਾਲੀ ਗੱਲ ਆ, 7-8 ਲੱਖ ਬੰਦੇ ਨੇ ਚੁਣਿਆ ਬੰਦਾ ਹਜੇ ਵੀ ਜੇਲ੍ਹ 'ਚ ਅਸੀਂ ਕਢਾ ਨਹੀਂ ਸਕੇ। ਇਹ ਦੁੱਖ ਦੀ ਗੱਲ ਆ। ਇਸ ਕਰਕੇ ਅਸੀਂ ਇੱਥੇ ਬੈਠੇ ਆ। ਉਹਦੇ ਕੇਸ ਸੀਗੇ 4 ਪੈਂਡਿੰਗ, ਦੋ 2005 ਦੇ, ਦੋ 1998 ਦੇ, ਉਹ ਤਕਰੀਬਨ ਤਿੰਨ ਖਤਮ ਹੋ ਗਏ ਨੇ। ਇੱਕ ਦੀ ਕੱਲ੍ਹ ਨੂੰ ਤਰੀਕ ਹੈ, 15 ਅਪ੍ਰੈਲ ਹੈ, ਤੇ ਉਮੀਦ ਆ ਵੀ ਉਹ ਵੀ ਜਲਦੀ ਖਤਮ ਹੋ ਗਿਆ। ਫਿਰ ਉਹ ਐਲੀਜੀਬਲ ਹੋਵੇਗਾ ਆਪਣੀ ਪੈਰੋਲ ਲੈਣ ਦੇ, ਛੁੱਟੀ ਲੈਣ ਦੇ, ਤੇ ਬੇਲ ਉਹਨਾਂ ਦੀ ਹੋਵੇਗੀ ਸੁਪਰੀਮ ਕੋਰਟ ਤੋਂ, ਕਿਉਂਕਿ ਉੱਥੇ ਇੱਕ ਕੇਸ ਚੱਲ ਰਿਹਾ ਉਹਨਾਂ ਦਾ, ਮਤਲਬ ਜੇ ਇਸ ਕੇਸ ਦੇ ਵਿੱਚ ਉਹਨਾਂ ਨੂੰ ਕੈਦ ਹੋਈ ਹੈ, ਜੇ ਇਸ ਕੇਸ 'ਚ ਉਹਨਾਂ ਨੂੰ ਟਿਲ ਟੂ ਡੈਥ ਲਿਖਿਆ। ਇਹਦੇ ਨਾਲ ਹੀ ਜਿਹੜੇ ਲਖਵਿੰਦਰ ਸਿੰਘ ਤੇ ਆਪਣਾ ਸ਼ਮਸ਼ੇਰ ਸਿੰਘ ਤੇ ਗੁਰਮੀਤ ਸਿੰਘ, ਇਹ ਤਿੰਨ ਪ੍ਰੀ ਮੈਚੁਰ ਤੇ ਬੇਲ ਤੇ ਰਿਹਾ ਹੋ ਗਏ ਸੀ। ਉਹਨਾਂ ਚੋਂ ਇੱਕ ਗੁਰਮੀਤ ਸਿੰਘ ਦੀ ਜਿਹੜੀ ਇਹਨਾਂ ਨੇ ਨੈਗੇਟਿਵ ਰਿਪੋਰਟ ਕਰਤੀ, ਉਹ ਦੁਬਾਰਾ ਜੇਲ੍ਹ ਚਲੇ ਗਏ ਨੇ। ਉਹ ਆਹ ਜਿਹੜੀ ਹੁਣ ਕੋਡ ਐਂਡ ਕੰਡਕਟ ਲੱਗਾ, ਜਿਹੜਾ ਚੋਣ ਜਾਬਤਾ ਲੱਗਾ, ਇਹਦੇ ਵਿੱਚ ਕੋਈ ਵੀ ਮਨੁੱਖ ਬੇਲ ਤੇ ਨਹੀਂ, ਪਰੋਲ ਤੇ ਨਹੀਂ ਆ ਸਕਦਾ, ਛੁੱਟੀ ਨਹੀਂ ਮਿਲਦੀ। ਇਸ ਕਰਕੇ ਇਹ ਤੋਂ ਬਾਅਦ ਹੋਵੇਗਾ, ਉਹਦੀ ਵੀ ਤੋਰੀ ਜਾਏਗੀ, ਉਮੀਦ ਆ ਵੀ ਉਹ ਵੀ ਰਿਹਾ ਹੋਣਗੇ। ਇਹ ਇੱਥੇ ਨਾਲ ਸੰਬੰਧਿਤ ਜਿਹੜਾ ਹੈ।
ਅਸੀਂ ਇਸ ਮੋਰਚੇ ਦੀ ਗੱਲ ਕਰ ਲੈਣੇ ਆ, ਕੌਮੀ ਇਨਸਾਫ ਮੋਰਚਾ। ਪਹਿਲਾਂ ਵਰਗੀ ਸਰ ਇੱਥੇ ਰੌਣਕ ਨਹੀਂ ਹੈਗੀ, ਇੱਥੇ ਦੇ ਹੁਣ ਕੀ ਹਾਲਾਤ ਨੇ, ਇਹ ਜ਼ਰੂਰ ਦੱਸੋ।
ਇਹ ਹਾਲਾਤ ਤਾਂ ਜਿਹੜੇ ਤੁਸੀਂ ਦੇਖ ਹੀ ਲਏ ਆ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਜਦੋਂ ਲੰਮਾ ਸੰਘਰਸ਼ ਹੁੰਦਾ, ਲੰਮਾ ਸਮਾਂ ਬਹਿਣਾ ਪੈਂਦਾ, ਉਦੋਂ ਸਾਰੇ ਨਹੀਂ ਬਹਿੰਦੇ। ਪਰ ਜਦੋਂ ਅਸੀਂ ਕਾਲ ਕਰਦੇ ਹਾਂ ਲੋਕਾਂ ਨੂੰ, ਅਸੀਂ ਪਿਛਲੇ ਸਾਲ ਕਾਲ ਕੀਤੀ 26 ਜਨਵਰੀ ਨੂੰ, ਇਹ ਸਰਕਾਰ ਕਹਿੰਦੀ, ਏਜੰਸੀਆਂ ਕਹਿੰਦੀ 1,30,000 ਦੇ ਕਰੀਬ ਇਕੱਠ ਸੀ। ਪਿਛਲੇ ਸਾਲ 15 ਅਗਸਤ ਨੂੰ ਕਾਲ ਕੀਤੀ ਤੇ ਏਜੰਸੀਆਂ ਕਹਿੰਦੀਆਂ 70,000 ਦਾ ਇਕੱਠ ਸੀ। ਇਸੇ ਸਾਲ 7 ਜਨਵਰੀ ਨੂੰ ਪ੍ਰੋਗਰਾਮ ਕੀਤਾ, 11 ਜਨਵਰੀ ਨੂੰ ਕੀਤਾ, 20 ਜਨਵਰੀ ਨੂੰ ਅਸੀਂ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਕੀਤੀ 5, ਤੇ ਲੋਕਾਂ ਨੇ ਇੰਨਾ ਪਿਆਰ ਕੀਤਾ, 20 ਟੋਲ ਪਲਾਜ਼ੇ ਬੰਦ ਹੋ ਗਏ ਸਾਡੇ ਜਾਣ ਤੋਂ ਬਿਨਾਂ, ਸਾਡੇ ਕਹਿਣ ਤੋਂ ਬਿਨਾਂ। ਲੋਕ ਸਾਥ ਦੇ ਰਹੇ ਨੇ, ਹੁਣ ਵੀ ਕਾਲ ਕਰੀਏ। ਬਾਕੀ ਕਈ ਸਮੱਸਿਆਵਾਂ ਨੇ, ਸਭ ਤੋਂ ਵੱਡੀ ਸਮੱਸਿਆ ਮੀਡੀਆ ਦੀ ਹੈ। ਇੱਥੇ ਸਾਡੇ 20 ਦੇ ਕਰੀਬ ਚੈਨਲ ਜਿਹੜੇ ਲਾਈਵ ਕਰਦੇ, ਸਾਰੇ ਬੰਦ ਕਰਤੇ। ਦੂਸਰਾ, ਜਦੋਂ ਵੀ ਕੋਈ ਜਥਾ ਆਉਂਦਾ, ਕੋਈ ਮਹਾਂਪੁਰਖ ਸੰਤ ਆਉਂਦੇ ਨੇ, ਉਹਨਾਂ ਨੂੰ ਵੱਡੇ ਅਫਸਰ, ਪੁਲਿਸ ਅਫਸਰ ਡਰਾ ਦਿੰਦੇ ਨੇ, ਉੱਥੇ ਤਾਂ ਲੜਾਈ ਝਗੜਾ ਹੋਵੇਗਾ, ਕਲੇਸ਼ ਪਵੇਗਾ, ਤੂੰ ਉੱਥੇ ਜਾ ਨਾ। ਜੇ ਕੋਈ ਕਿਸਾਨ ਜਥੇਬੰਦੀ ਦਾ ਮੁਖੀ ਆਉਂਦਾ, ਉਹਨੂੰ ਡਰਾ ਦਿੰਦੇ ਨੇ। ਇਹ ਸਰਕਾਰਾਂ ਕਰਦੀਆਂ ਨੇ, ਸਾਨੂੰ ਕੋਈ ਗੱਲ ਨਹੀਂ। ਪਰ ਲੋਕਾਂ ਦੇ ਵਿੱਚ ਫਿਰ ਅਸੀਂ ਸਿੱਧਾ, ਜਦੋਂ ਸਾਡਾ ਪ੍ਰੈਸ ਦਾ ਮਾਧਿਅਮ ਵੀ ਬੰਦ ਕਰਤਾ, ਅਸੀਂ ਫਿਰ ਲੋਕਾਂ 'ਚ ਜਾਂਦੇ ਹਾਂ, ਪ੍ਰਚਾਰ ਕਰਦੇ ਹਾਂ। ਜਦੋਂ ਅਸੀਂ ਕਾਲ ਕਰਦੇ ਹਾਂ ਕੋਈ ਵੱਡੀ, ਉਦੋਂ ਫਿਰ ਲੋਕ ਇੱਥੇ ਆ ਜਾਂਦੇ ਨੇ, ਬੈਠ ਜਾਂਦੇ ਨੇ। ਹਾਂਜੀ।
ਕੀ ਇਸ ਮੋਰਚੇ ਨੂੰ ਹਟਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ, ਬਿਲਕੁਲ। ਕੋਰਟ, ਕਿਸੇ ਨੇ ਕੋਰਟ 'ਚ ਕੇਸ ਕੀਤਾ ਹੋਇਆ, ਹਰਮਨ ਸੰਧੂ ਨਾਂ ਦਾ ਬੰਦਾ ਹੈ ਕਿ ਉਹ ਅਪਾਹਜ ਆ, ਮੈਂ ਇੱਥੋਂ ਦੇ ਜੋ ਜਾਨਾ ਰਾਹ, ਉਹ ਰਾਹ ਨਹੀਂ ਖੁੱਲ੍ਹਾ ਹੋਇਆ, ਉਹ ਰਾਹ ਵੀ ਖੋਲ੍ਹ ਦਿੱਤਾ, ਜਾਣ ਦੀ ਵੀ ਤੰਗੀ ਨਹੀਂ। ਹੁਣ ਵੀ ਜੱਜ ਕਹਿ ਰਿਹਾ ਬਜੇਦ ਆ ਵੀ ਆਹ ਦੂਸਰਾ ਰਸਤਾ ਵੀ ਖਾਲੀ ਕਰਾਓ, ਹਾਲਾਂਕਿ ਕੋਈ ਦਿੱਕਤ ਨਹੀਂ, ਜਿਹੜੀ ਟ੍ਰੈਫਿਕ ਵਾ ਜਾਣ ਦੀ ਕਿਸੇ ਨੂੰ ਵੀ ਪਰੇਸ਼ਾਨੀ ਨਹੀਂ। ਉਹਦੀ 18 ਤਰੀਕ ਆ, ਦੇਖੋ ਅਗਲੀ ਤਰੀਕ ਕੀ ਪੈਂਦੀ, ਕੀ ਹੁੰਦਾ ਵੇਖਾਂਗੇ। ਹਾਂਜੀ।
ਇੱਥੇ ਕਿਸੇ ਤਰੀਕੇ ਨਾਲ ਤੁਹਾਨੂੰ ਬਾਹਰਲਿਆਂ ਪੁਲਿਸ ਵੱਲੋਂ ਜਾਂ ਕਿਸੇ ਹੋਰ ਵੱਲੋਂ ਤੁਹਾਨੂੰ ਕੋਈ ਪਰੇਸ਼ਾਨੀ ਤੇ ਨਹੀਂ ਦਿੱਤੀ ਜਾਂਦੀ, ਕਿਸੇ ਤਰੀਕੇ ਦੇ ਕੋਈ ਤੰਗੀ ਤੇ ਨਹੀਂ ਦਿੱਤੀ ਜਾਂਦੀ?
ਨਹੀਂ, ਕੋਈ ਉਹਨਾਂ ਨੇ ਆਪਣਾ ਕੰਮ ਕਰਨਾ ਜੀ। ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਆਸਰੇ ਤੇ ਬੈਠੇ ਹਾਂ। ਸਾਨੂੰ ਗੁਰੂ ਦਾ ਆਸਰਾ, ਉਹਨਾਂ ਨੂੰ ਸਰਕਾਰ ਦਾ ਆਸਰਾ। ਉਹ ਚੱਲੀ ਜਾਂਦਾ, ਨਹੀਂ ਤਾਂ ਕੋਈ ਗੱਲ ਨਹੀਂ, ਮਾੜਾ ਮੋਟਾ ਹੁੰਦੀ ਰਹਿੰਦੀ।
ਬਿਲਕੁਲ। ਬੇਅਦਬੀਆਂ ਬਾਰੇ ਸਰ ਗੱਲ ਕਰਨਾ ਚਾਹਾਂਗੇ ਕਿ ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਕਈ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਹੈ, ਇਹਦਾ ਕੀ ਕਾਰਨ ਹੈ?
ਥੋੜਾ ਹੀ ਟਾਈਮ ਹੋਇਆ ਹੈ ਕਿ ਲਗਾਤਾਰ ਇਹ ਕੰਮ ਜ਼ਿਆਦਾ ਵੱਧਦਾ ਜਾ ਰਿਹਾ ਹੈ, ਕਈ ਪਿੰਡਾਂ ਵਿੱਚ ਲਗਾਤਾਰ ਬੇਅਦਬੀਆਂ ਕੀਤੀਆਂ ਜਾਂਦੀਆਂ, ਇਹਦਾ ਕੀ ਕਾਰਨ ਹੈ?
ਕਾਰਨ ਤਾਂ ਇਹਦਾ ਸਪਸ਼ਟ ਸੀ, ਜੇ ਉਸ ਪ੍ਰਦੀਪ ਕਲੇਰ ਦੇ ਬਿਆਨਾਂ ਤੇ ਜਿਹੜੇ ਮੁੱਢਲੇ ਦੋਸ਼ੀ ਨੇ, ਜਿਹੜਾ ਕਰਨ ਵਾਲਾ ਉਹ ਨਹੀਂ, ਜਿਹੜਾ ਕਰਾਉਣ ਵਾਲਾ, ਜੇ ਉਹ ਟੀਮ ਫੜੀ ਜੇ ਸਾਰਾ ਪਤਾ ਲੱਗ ਜਾਊ। ਤੇ ਇਹ ਦੁੱਖ ਦੀ ਗੱਲ ਹੈ, ਮੈਨੂੰ 20-22 ਮੁਲਕਾਂ ਜਾਣ ਦਾ ਮੌਕਾ ਮਿਲਿਆ, 200 ਦੇ ਕਰੀਬ ਦੁਨੀਆ ਦੇ ਮੁਲਕ ਨੇ। ਭਾਰਤ ਕਿੱਡਾ ਵੱਡਾ, ਪੰਜਾਬ ਵਿੱਚ ਸਿੱਖਾਂ ਦੀ ਮੈਜੋਰਟੀ ਤੇ ਪੰਜਾਬ 'ਚ ਹੀ ਬੇਅਦਬੀ ਹੋ ਰਹੀ, ਕਿੰਨੀ ਦੁਖਦਾਈ ਗੱਲ ਆ। ਕਿਉਂਕਿ ਜੇ ਇੱਕ ਸਖਤ ਸਜ਼ਾ ਮਿਲੇ, ਬੰਦੇ ਨੂੰ ਪਤਾ ਹੋਵੇ ਇਹਨੂੰ NSA ਲਾ ਕੇ ਡਿਬਰੂਗੜ੍ਹ ਭੇਜ ਦੇਣਾ, ਉਹ ਮੁੰਡਿਆਂ ਦਾ ਕੋਈ ਸੀਗਾ ਉਹਨਾਂ ਦੇ ਕੇਸ ਵੀ ਉਹਨੂੰ ਡਿਬਰੂਗੜ੍ਹ ਭੇਜਣ, ਉਸ ਬੰਦੇ ਨੂੰ ਭੇਜੋ, ਉਸ ਨੂੰ ਸਖਤ ਸਜ਼ਾ ਦਿਓ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ, ਜਿਹੜਾ ਇੱਥੇ ਕਲੇਸ਼ ਪਾਉਂਦਾ। ਤੇ ਇੱਕ ਦੋ ਕੇਸ ਕਰਨ ਦੀ ਲੋੜ ਆ। ਫਿਰ ਇੱਕ ਹੈਰਾਨਗੀ ਵਾਲੀ ਗੱਲ ਹੈ, ਜਿਹੜੇ ਨੇ ਵੀ ਬੇਅਦਬੀ ਕੀਤੀ ਹੈ, ਤੁਸੀਂ ਕਹਿ ਲਓ ਵੀ 99 ਕਹਿੰਦੇ ਜੀ ਇਹਦਾ ਦਿਮਾਗ ਖਰਾਬ ਸੀ, ਮੰਦਬੁੱਧੀ ਸੀ। ਮੇਰਾ ਸਵਾਲ ਵਾ ਉਸੇ ਅਫਸਰਾਂ ਨੂੰ ਵੀ ਮੰਦਬੁੱਧੀ ਇਹਨੇ ਕਦੀ ਆਪਣੀ ਮਾਂ ਦੇ, ਭੈਣ ਦੇ, ਧੀ ਦੇ, ਪਰਿਵਾਰ ਦੇ ਕਿਸੇ ਲੇਡੀ ਦੇ ਕੱਪੜੇ ਪਾੜੇ? ਉਦੋਂ ਇਹਨੂੰ ਪਤਾ ਹੈ ਨਾ ਵੀ ਇਹ ਮੈਂ ਮਤਲਬ ਪਾਪ ਵਾ, ਇਹਨੂੰ ਗੁਰੂ ਗ੍ਰੰਥ ਸਾਹਿਬ ਲਈ ਮੰਦਬੁੱਧੀ ਹੈ। ਕੋ ਮੰਦਬੁੱਧੀ ਬਣਾਇਆ ਜਾਂਦਾ ਤਾਂ ਕਿ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ ਜਾਵੇ। ਅਸਲ ਵਿੱਚ ਪਿਛਲੀਆਂ ਜਿਹੜੀ ਪਿਛਲੀ ਤਾਕਤ ਵਾ, ਸ਼ਕਤੀ ਆ, ਜਿਹੜੀ ਇਹ ਕੰਮ ਕਰਾਉਂਦੀ ਹੈ ਗੁਰੂ ਗ੍ਰੰਥ ਸਾਹਿਬ ਬੇਅਦਬੀ, ਉਹ ਫੜਨ ਵਾਲੀ ਉਹ ਫੜੀ ਹੈ ਜਿਹੜੀ ਮੁੱਢਲੀ ਹੈ ਉਹ, ਪਰ ਉਦੋਂ ਅੱਗੇ ਨਹੀਂ ਸਟੈਪ ਵਰਤਿਆ ਜਾਂਦਾ, ਉਹਨੂੰ ਫੇਰ ਉਹਦੀ ਬੇਲ ਹੋ ਗਈ। ਹੈਰਾਨਗੀ ਵਾਲੀ ਗੱਲ ਆ। ਉਹਦੇ ਕੋਲ ਉਹ ਸਾਰੀ ਉਹਦੀ ਟੀਮ ਅੰਦਰ ਲਿਆਂਦੀ ਜਾਵੇ, ਇੰਟਰੋਗੇਸ਼ਨ ਵਿੱਚ ਉਹਨੂੰ ਪੁੱਛਗਿੱਛ ਕੀਤੀ ਜਾਵੇ, ਕੀ ਕੀ ਹੋਇਆ, ਕਿੱਥੋਂ ਸ਼ੁਰੂ ਹੋਇਆ, ਕਿੰਨੇ ਹੋਰ ਇਨਵੋਲਵ ਨੇ, ਕਿਹੜੀ ਪਿੱਛੇ ਸ਼ਕਤੀ ਆ ਜਿਹੜੀ ਇਸ ਪੰਜਾਬ ਦੀ ਰੰਗਲੀ ਧਰਤੀ ਨੂੰ ਆਪਣੀ ਭਰਾਤਰੀ ਭਾਵਨਾ ਜਿਹੜੇ ਲੋਕ ਰਹਿ ਰਹੇ ਨੇ ਇਹਨਾਂ 'ਚ ਕੁੜੱਤਣ ਕਿਹੜੀ ਪੈਦਾ ਕਰੇ। ਉਹ ਜਦੋਂ ਉਹ ਫੜੀ ਗਈ, ਸਾਰੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਰੁਕ ਜਾਣੀਆਂ, ਕੋਈ ਨਹੀਂ ਰੋਕ ਕਰ ਸਕਦਾ।
ਇਸ ਮੋਰਚੇ ਨੂੰ ਅੱਗੇ ਵਧਾਉਣ ਤੱਕ ਦਾ ਕੀ ਸੋਚਿਆ ਗਿਆ, ਅੱਗੇ ਕੀ ਪਲੈਨਿੰਗ ਹੈ?
ਪਲੈਨਿੰਗ ਜੀ ਅਸੀਂ ਤਾਂ ਪ੍ਰੋਗਰਾਮ ਕਰਦੇ ਹਾਂ, ਇੱਥੇ ਲੋਕਾਂ ਨੂੰ ਕਾਲ ਕਰਦੇ ਕਿ ਇੱਥੇ ਬੈਠੋ, ਸਰਕਾਰ ਨਾਲ ਜੋ ਗੱਲਬਾਤ ਹੋਈ ਉਹਨਾਂ 'ਤੇ ਦਬਾਅ ਬਣਦਾ ਕਿ ਤੁਸੀਂ ਸਾਡੀਆਂ ਮੰਗਾਂ ਮੰਨੋ। ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਜੀ, ਲੋਕਾਂ ਦੇ ਬਜਾਨੇ ਲੋਕ ਸ਼ਕਤੀ 'ਤੇ ਸਾਨੂੰ ਪੂਰਾ ਵਿਸ਼ਵਾਸ ਆ। ਜੇ ਲੋਕ ਸ਼ਕਤੀ ਇਹ 92 ਲਾਸ਼ਾਂ ਨੂੰ ਬਿਠਾ ਸਕਦੀ, ਸੀਟਾਂ 'ਤੇ ਲਾ ਵੀ ਸਕਦੀ। ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਲੁੱਟੇ ਗਏ, ਕੁੱਟੇ ਗਏ, ਪੁੱਟੇ ਗਏ, ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਇਲੈਕਸ਼ਨਾਂ ਦੇ ਵਿੱਚ, ਸਾਨੂੰ ਕੋਈ ਨਿਆਂ ਨਹੀਂ ਮਿਲਿਆ, ਚਾਹੇ ਸੈਂਟਰ ਦੀ ਸਰਕਾਰ ਆ, ਜਿੰਨੀਆਂ ਸਰਕਾਰਾਂ ਆਈਆਂ, ਮੈਂ ਕਿਸੇ ਇੱਕ ਨੂੰ ਦੋਸ਼ੀ ਨਹੀਂ ਮੰਨਦਾ, ਸਾਰੀਆਂ ਦੋਸ਼ੀ ਨੇ। ਸਾਰਿਆਂ ਨੇ, ਇਹਨਾਂ ਨੇ ਵੀ ਹੁਣ ਲਾਰਾ ਲਾ ਕੇ ਕਿਹਾ ਵੀ ਬੀਬੀਆਂ ਨਹੀਂ ਹੁਣ ਪੁੱਛਦੀਆਂ ਵੀ ਹਜ਼ਾਰ ਹਜ਼ਾਰ ਸਾਡੀ ਪੈਨਸ਼ਨ ਕਿਹੜੇ ਖਾਤੇ 'ਚ ਪਈ, ਦੱਸੋ। ਤੁਸੀਂ ਦੱਸੋ ਵੀ ਤੁਸੀਂ ਕਹਿੰਦੇ 24 ਘੰਟੇ ਨਸ਼ਾ ਬੰਦ ਕਰ ਰਹੇ, ਤੁਸੀਂ ਕਹਿੰਦੇ ਅਸੀਂ 24 ਘੰਟੇ 'ਚ ਜਿੰਨੇ ਵੀ ਹੈਗੇ ਬੇਅਦਬੀ ਵਾਲੇ ਸਾਰੇ ਪਕੜਾਂਗੇ, ਕੀ ਕੀਤਾ ਸਾਨੂੰ ਦੱਸੋ ਆਣ ਕੇ, ਕਿਹੜੀਆਂ ਤੁਸੀਂ ਇੰਡਸਟਰੀ ਲਿਆਂਦੀ, ਕਿਹੜੀ ਸਨਅਤ ਲਿਆਂਦੀ, ਕਿਹੜਾ ਰੇਤ ਮਾਫੀਆ ਬੰਦ ਕੀਤਾ, ਕੀ ਕੀਤਾ? ਲੋਕ ਪੁੱਛਣ ਸਵਾਲ ਪੁੱਛਣ। ਹੁਣ ਜਿਹੜੇ ਆਉਂਦੇ ਤੇ ਉਹਨਾਂ ਲੋਕਾਂ ਨੂੰ ਵੀ ਪੁੱਛਣ ਸਵਾਲ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਤੂੰ ਕਿੱਥੇ ਸੀ? ਹੁਣ ਤੂੰ ਇੱਕ ਸੀਟ ਵੋਟਾਂ ਲੈਣ ਆ ਗਿਆ, ਤੂੰ ਉਦੋਂ ਕਿੱਥੇ ਸੀ ਜਦੋਂ ਗੁਰੂ ਗ੍ਰੰਥ ਸਾਹਿਬ, ਜਦੋਂ ਤੂੰ ਕਿੱਥੇ ਜੋ ਗੋਲੀ ਕਾਂਡ, ਜਦੋਂ ਤੂੰ ਉਦੋਂ ਕਿੱਥੇ ਸੀ ਜਿਹੜੇ ਇੱਕ ਕਰਮ ਹੋਏ ਨੇ ਪੰਜਾਬ ਦੇ ਵਿੱਚ, ਤੂੰ ਦੱਸ ਵੀ ਕੀ ਕੀਤਾ?
ਤੂੰ ਦੱਸ ਬੰਦੀ ਸਿੰਘਾਂ ਦੀ ਰਿਹਾਈ ਲਈ ਹੁਣ ਤੱਕ ਕੀ ਕੀਤਾ? ਫਿਰ ਉਹਨੂੰ ਪੁੱਛਣ ਲੋਕ ਸਵਾਲ। ਜਦੋਂ ਸਵਾਲ ਕਰਨਗੇ ਲੋਕ, ਇਹ ਆਪੇ ਸਿੱਧੇ ਹੋ ਜਾਣਗੇ। ਹਾਂਜੀ, ਇਹ ਕੰਮ ਕਰਾਂਗੇ।
ਜੀ, ਬਿਲਕੁਲ। ਤੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਤੇ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਤਾਂ ਅਸੀਂ ਅਪੀਲ ਕਰਦੇ ਹਾਂ ਵੀ ਨਿਮਰਤਾ ਸਹਿਤ ਬੇਨਤੀ ਆ ਵੀ ਜੇ ਅਸੀਂ ਕੌਮੀ ਇਨਸਾਫ ਵਿੱਚ ਮੋਰਚੇ ਵਿੱਚ ਬੈਠੇ, ਤੁਸੀਂ ਆਓ, ਸਾਡਾ ਸਾਥ ਦਿਓ। ਦੂਸਰਾ, ਜਿਹੜੀਆਂ ਇਲੈਕਸ਼ਨਾਂ ਵਿੱਚ ਜਿਹੜਾ ਵੀ ਚੋਣ ਲੜਦਾ, ਕਿਸੇ ਵੀ ਪਾਰਟੀ ਦਾ ਲੜਦਾ, ਉਹਨੂੰ ਸਵਾਲ ਪੁੱਛੋ। ਇੱਕ ਸਵਾਲ ਜੇ ਕੌਮੀ ਇਨਸਾਫ ਮੋਰਚੇ ਦੀ ਇਸ ਮੰਗਾਂ ਤੋਂ ਇਲਾਵਾ ਵੀ ਹੈ, ਉਹ ਸਵਾਲ ਪੁੱਛਣ ਵੀ ਸਾਡੇ ਪਿੰਡ ਦਾ ਜਿਹੜਾ ਆਪਣਾ ਸਰਕਾਰੀ ਸਕੂਲ ਕਿਹੋ ਜਿਹਾ? ਉਹਨਾਂ ਨੇ ਕਹਿਣਾ ਬਹੁਤ ਅੱਛਾ ਸਕੂਲ ਹੈ। ਕਹਿਣਾ ਜੀ ਤੁਹਾਡਾ ਨਿਆਣਾ ਉੱਥੇ ਪੜ੍ਹਦਾ ਕੋਈ? ਉਹਨੇ ਕਹਿਣਾ ਨਹੀਂ। ਦੂਸਰਾ ਸਵਾਲ ਕਰਨਾ ਕਿ ਜਿਹੜਾ ਸਰਕਾਰੀ ਹਸਪਤਾਲ ਕਿਹੋ ਜਿਹਾ? ਉਹਨੇ ਕਹਿਣਾ ਬੜਾ ਅਪਡੇਟ ਆ ਜੀ, ਡਾਕਟਰ ਬੜੇ ਨੇ, ਕੰਪਿਊਟਰ ਲਾਤੇ ਨੇ, ਸਕੈਨ ਮਸ਼ੀਨਾਂ ਲਾ। ਉਹਨੇ ਕਹਿਣਾ ਤੁਸੀਂ ਕਦੀ ਉੱਥੋਂ ਇਲਾਜ ਕਰਾਇਆ? ਤੁਹਾਡੇ ਕਦੀ ਰਿਸ਼ਤੇਦਾਰ ਨੇ ਕਰਾਇਆ? ਉਹਨੇ ਕਹਿਣਾ ਨਹੀਂ। ਕਹਿਣਾ ਦਰਵਾਜ਼ੇ ਤੋਂ ਬਾਹਰ ਹੋ ਜਾ, ਤੇਰਾ ਵੋਟ ਲੈਣ ਦਾ ਅਧਿਕਾਰ ਕੀ ਹੈ? ਤੂੰ ਹੈਲਥ ਸਾਨੂੰ ਨਹੀਂ ਦੇ ਸਕਿਆ, ਐਜੂਕੇਸ਼ਨ ਸਾਨੂੰ ਨਹੀਂ ਦੇ ਸਕਿਆ ਚੰਗੀ, ਤੇਰੇ ਨਿਆਣੇ ਵਿਦੇਸ਼ ਵਿੱਚ ਪੜ੍ਹਨ, ਵੱਡਿਆਂ ਮਹਿੰਗਿਆਂ ਸਕੂਲਾਂ 'ਚ ਪੜ੍ਹਨ ਸਾਡੇ ਪੈਸੇ ਨਾਲ, ਸਾਡੇ ਟੈਕਸ ਨਾਲ। ਤੂੰ ਜਾ ਕੇ ਵਿਦੇਸ਼ਾਂ ਵਿੱਚ ਇਲਾਜ ਕਰਾਵੇਂ ਸਾਡੇ ਪੈਸੇ ਨਾਲ, ਤੇਰੇ ਕੋਲ ਅਧਿਕਾਰ ਕੀ ਹੈ? ਜਿੱਦਣ ਲੋਕ ਇਹ ਪੁੱਛਣ ਲੱਗ ਪਏ, ਜਿੱਦਣ ਇਹ ਪੁੱਛਣ ਲੱਗ ਕੇ ਤੈਨੂੰ 33 33 ਸਾਲ ਤੋਂ ਬੰਦੇ ਅੰਦਰ ਦਿਖਦੇ ਨਹੀਂ, ਤੈਨੂੰ ਉਹ ਮਾਵਾਂ ਭੈਣਾਂ ਦੇ ਉੱਤੇ ਤਰਸ ਨਹੀਂ ਆਉਂਦਾ ਜਿਹੜੀਆਂ ਆਪਣਿਆਂ ਨੂੰ ਇੰਨੇ ਇੰਨੇ ਸਾਲਾਂ ਤੋਂ ਮਾਂ ਉਡੀਕਦੀ ਆਪਣੇ ਪੁੱਤ ਨੂੰ, ਧੀ ਉਡੀਕਦੀ ਆਪਣੇ ਪਿਤਾ ਨੂੰ, ਘਰ ਵਾਲੀ ਉਡੀਕਦੀ ਆਪਣੇ ਪਤੀ ਨੂੰ, ਭੈਣ ਉਡੀਕਦੀ ਆਪਣੇ ਭਰਾ ਨੂੰ, ਤੈਨੂੰ ਉਹ ਦਿਖਦੇ ਨਹੀਂ? ਤੈਨੂੰ ਦਿਖਦਾ ਨਹੀਂ ਕੌਮੀ ਇਨਸਾਫ ਮੋਰਚਾ ਇੱਥੇ ਮਾਵਾਂ, ਭੈਣਾਂ, ਬਜ਼ੁਰਗ ਬੀਬੀਆਂ ਇੰਨੀਆਂ ਠੰਡਾਂ ਵਿੱਚ, ਗਰਮੀ ਵਿੱਚ, ਤਪਸ਼ ਵਿੱਚ ਇੰਨੇ ਇੱਥੇ ਰਹਿ ਰਹੇ ਨੇ? ਜਦੋਂ ਇਹ ਸਵਾਲ ਕਰਨਗੇ, ਅਸੀਂ ਤਾਂ ਲੋਕਾਂ ਨੂੰ ਇਹ ਕਰਾਂਗੇ, ਚੇਤਨਤਾ ਲਿਆਵਾਂਗੇ, ਇਹਨਾਂ ਨੂੰ ਸਵਾਲ ਕਰੋ ਬਸ।
ਸਵਾਲ ਕਰਨਾ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਵੋਟ ਪਾਉਣ ਲੱਗੇ ਹੋ ਤਾਂ ਪਹਿਲਾਂ ਇਹ ਸਵਾਲ ਕਰਨੇ ਜ਼ਰੂਰੀ ਹੈ ਕਿ ਤੁਹਾਡੇ ਲਈ ਕੀ ਕੀਤਾ ਹੈ, ਇਹ ਪੁੱਛਣਾ ਜ਼ਰੂਰੀ ਹੈ। ਸਰ ਉਹਨਾਂ ਨੇ ਬਿਲਕੁਲ ਠੀਕ ਕਿਹਾ। ਤੇ ਬਾਕੀ ਅਸੀਂ ਮੋਰਚੇ ਤੇ ਆਏ ਹੋਏ ਹਾਂ ਅੱਜ, ਤੇ ਇੱਥੇ ਕਾਫੀ ਰੌਣਕ ਲੱਗੀ ਹੋਈ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਰੱਖੇ ਹੋਏ ਨੇ। ਤੇ ਚਲੋ, ਇੱਕ ਲਾਸਟ 'ਚ ਕੀ ਕਹਿਣਾ ਚਾਹੋਗੇ ਸਰ?
ਲਾਸਟ ਬੇਨਤੀ ਹੈ ਕਿ ਜਿਹੜੇ ਪ੍ਰੈਸ ਵਾਲੇ ਆ, ਉਹ ਸਾਡੀ ਜਿਹੜੀ ਆਵਾਜ਼ ਵਾ ਲੋਕਾਂ ਤੱਕ ਪਹੁੰਚਾਉਣ, ਲੋਕਾਂ ਵਿੱਚ ਚੇਤਨਤਾ ਲਿਆਉਣ ਕਿ ਸਾਡਾ ਜਿਹੜਾ ਪੰਜਾਬ ਆ ਬਰਬਾਦੀ ਦੇ ਕੰਢੇ ਤੇ ਹੈ। ਪਾਣੀ ਪੱਖੋਂ, ਹਵਾ ਪੱਖੋਂ ਧਰਤੀ ਸਾਡੀ ਨਸ਼ੇੜੀ ਹੋ ਗਈ, ਸਮਾਜ ਸਾਡਾ, ਸਾਰੇ ਬੱਚੇ ਬਾਹਰ ਜਾ ਰਹੇ ਨੇ। ਇਸ ਸੁੰਦਰ ਧਰਤੀ ਨੂੰ, ਗੁਰੂਆਂ, ਸ਼ਹੀਦਾਂ, ਭਗਤਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਨੂੰ, ਛੇ ਰੁੱਤਾਂ ਵਾਲੀ ਧਰਤੀ ਨੂੰ ਆਪਾਂ ਛੱਡ ਕੇ ਨਹੀਂ ਜਾਈਏ, ਇਹਨਾਂ ਨਾਲ ਪਿਆਰ ਕਰੀਏ, ਆਪਾਂ ਉੱਦਾਂ ਦਾ ਰੰਗਲਾ ਪੰਜਾਬ ਬਣਾਈਏ ਜਿਹੜਾ 40-50 ਸਾਲ ਪਹਿਲਾਂ ਸੀ। ਬਸ ਇਹ ਬੇਨਤੀ।